ਬਠਿੰਡਾ ਦੇ ਪਰਸਰਾਮ ਨਗਰ ਵਿੱਚ ਨਸ਼ਾ ਵਿਕਣ ਦੇ ਆਰੋਪ ਲਗਾ ਸਥਾਨਕ ਲੋਕਾਂ ਵੱਲੋਂ ਨਸ਼ਾ ਤਸਕਰਾਂ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਲੋਕਾਂ ਨੇ ਕਿਹਾ ਕਿ ਉਹਨਾਂ ਦੇ ਮੁਹੱਲੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਕਈ ਵਾਰ ਪੁਲਿਸ ਨੂੰ ਸ਼ਿਕਾਇਤ ਦਿੱਤੀਆਂ ਗਈਆਂ, ਪਰ ਕੋਈ ਕਾਰਵਾਈ ਨਹੀਂ ਹੋਈ। ਲੋਕਾਂ ਵੱਲੋਂ ਨਸ਼ਾ ਤਸਕਰਾਂ ਦੇ ਨਾਲ-ਨਾਲ ਪੁਲਿਸ ਖਿਲਾਫ ਵੀ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਅਤੇ ਮੰਗ ਕੀਤੀ ਗਈ ਕਿ ਨਸ਼ਾ ਵੇਚਣ ਵਾਲਿਆਂ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਥਾਣਾ ਕੈਨਾਲ ਦੇ ਐਸਐਚਓ ਹਰਜੀਵਨ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਹਰ ਰੋਜ਼ ਟੀਮਾਂ ਭੇਜੀਆਂ ਜਾਂਦੀਆਂ ਹਨ ਅਤੇ ਕਾਰਵਾਈ ਕੀਤੀ ਜਾਂਦੀ ਹੈ।
ਦੇਖੋ ਜੀ, ਪੁਲਿਸ ਪ੍ਰਸ਼ਾਸਨ ਵੀ ਪੂਰਾ ਚੌਕਸ ਹੈਗਾ। ਪੰਜਾਬ ਸਰਕਾਰ ਦੀਆਂ ਹਦਾਇਤਾਂ, ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਦੀਆਂ ਹਦਾਇਤਾਂ ਵੀ ਨਸ਼ਾ ਕਿਸੇ ਤੋਂ ਅਸੀਂ ਸਖਤੀ ਕਰ ਰਹੇ ਹਾਂਗੇ ਤੇ ਗਸ਼ਤ ਵੀ ਵਧਾਈ ਹੋਈ ਹੈ। ਅਸੀਂ ਇਸ ਦੇ ਕੱਲ੍ਹ ਤਿੰਨ ਬੰਦੇ ਵੀ ਫੜੇ ਅਸੀਂ, ਵੇਚਦੇ ਸੀਗੇ, ਉਹ ਪੀਂਦੇ ਵੀ ਹੈ ਜੀ, ਪਰਚਾ ਦੇਤਾ ਉਹਨਾਂ ਦਾ। ਤੇ ਲਗਾਤਾਰ ਅਸੀਂ ਜਿਹੜਾ ਇਹਨਾਂ ਤੇ ਜਿਹੜੇ ਬਦਨਾਮ ਬੰਦੇ ਆ ਕਰ ਰਹੇ ਹੈਗੇ ਤੇ ਇਹ ਵੀ ਜਿਹੜਾ ਲੋਕ ਕਹਿੰਦੇ ਆ, ਦੇਖਦੇ, ਚੈੱਕ ਕਰਦੇ ਅਸੀਂ ਕੀ ਗੱਲ। ਅਹ ਸਾਡੇ ਕੋਲੇ ਵੈਸੇ ਕੋਈ ਕੰਪਲੇਂਟ ਨਹੀਂ ਆਈ ਜੀ, ਤੇ ਫਿਰ ਵੀ ਅਸੀਂ ਚੈੱਕ ਕਰਦੇ ਹਾਂ, ਜੇ ਕੋਈ ਬਦਨਾਮ ਹੈਗਾ ਜਾਂ ਕੋਈ ਮਾੜਾ ਅਨਸਰਾਂ ਨੂੰ ਕਾਬੂ ਕਰਕੇ ਅੰਦਰ ਦੇਵਾਂਗੇ, ਪਰਚਾ ਦੇਵਾਂਗੇ। ਟੀਮਾਂ ਸਾਡੀਆਂ ਆਲਰੇਡੀ ਬਾਹਰ ਰਹਿੰਦੀਆਂ ਤਕਰੀਬਨ। ਹੁਣ ਵੀ ਸਾਡਾ ਏਐਸਆਈ ਗੋਪਾਲ ਸਿੰਘ ਹੈ, ਉਹ ਇਸ ਨੂੰ ਸਖਤ ਹਦਾਇਤ ਇਹੀ ਕੀਤੀ ਗਈ ਹੈ ਵੀ ਨਸ਼ੇ ਪ੍ਰਤੀ ਜਿਹੜੇ ਵੀ ਲੋਕ ਵੇਚਦੇ ਆ ਉਹਨਾਂ ਨੂੰ ਕੀ ਕਾਬੂ ਕੀਤਾ ਜਾਵੇ।
ਪੁਲਿਸ ਪ੍ਰਸ਼ਾਸਨ ਉੱਤੇ ਮੁਹੱਲਾ ਵਾਸੀਆਂ ਵੱਲੋਂ ਗੰਭੀਰ ਆਰੋਪ ਲਗਾਉਂਦੇ ਹੋਏ ਕਿਹਾ ਕਿ ਜੇਕਰ ਅਜਿਹੇ ਹਾਲਾਤ ਰਹੇ ਤਾਂ ਸਾਡੇ ਬੱਚੇ ਵੀ ਇਸ ਦਲਦਲ ਵਿੱਚ ਫਸਣਗੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਅਜਿਹੇ ਲੋਕਾਂ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਛੱਡਿਆ ਨਾ ਜਾਵੇ। ਉੱਥੇ ਹੀ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਤੇ ਸਾਡੇ ਨਾ ਅਸੀਂ ਇਹ ਕਹਿੰਦੇ ਵੀ ਸਾਡੇ ਜਵਾਕ ਵਿਗੜਨਗੇ, ਅੱਜ ਤਾਂ ਛੋਟੇ ਹੈਗੇ, ਅੱਜ ਵੱਡੇ ਵੀ ਹੋਣਗੇ, ਤਾਂ ਕਹਿੰਦੇ ਇਹਨੂੰ ਛ- ਲੈ ਜਾਂਦੇ ਆ ਫੜ ਕੇ ਤਾਂ ਛੱਡ ਦਿੰਦੇ ਹੈਗੇ। ਹੁਣ ਛੱਡਣੀ ਨਹੀਂ ਚਾਹੀਦੀ, ਅਸੀਂ ਇੱਥੇ ਵੇਚਣ ਨਹੀਂ ਦੇਣਾ।
ਸਰ, ਮੇਰੀ ਗੱਲ ਸੁਣੋ, ਗਲੀ ਗੁਆਂਢ ਦਾ ਮਹੱਲਾ ਸਰ ਇਕੱਠਾ ਹੋਇਆ ਪਿਆ। ਸਾਡੀ ਇਹਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ, ਕੋਈ ਜਾਤੀ ਰੋਲਾ ਨਹੀਂ ਹੈਗਾ, ਠੀਕ ਹੈ, ਜਾਂ ਕੋਈ ਅਸੀਂ ਇਹਨੂੰ ਮਾੜਾ ਨਹੀਂ ਕਹਿੰਦੇ, ਕੋਈ ਚੰਗਾ ਨਹੀਂ ਬੋਲਦੇ। ਸਾਡਾ ਸਿਰਫ ਰੋਲਾ ਇਹੀ ਹੈ ਕਿ ਸ- ਅਸੀਂ ਉਰੇ ਨਸ਼ਾ ਨਹੀਂ ਵਿਕਣ ਦੇਣਾ। ਕਿਉਂ? ਮੇਨ ਗੱਲ ਇਹ ਹੈ, ਸਾਡੇ ਬੱਚੇ ਆ ਸਰ ਛੋਟੇ ਛੋਟੇ, ਠੀਕ ਹੈ ਸਰ, ਇਹਨਾਂ ਤੇ ਪ੍ਰਭਾਵ ਪੈਂਦਾ, ਆਉਣ ਵਾਲੀ ਪੀੜ੍ਹੀ ਸਰ ਖਰਾਬ ਹੋ ਰਹੀ ਹੈ। ਇਹ ਜਨਾਨੀ ਬੂਟਾ ਲਾਈ ਜਾਂਦੀ ਹੈ ਜੀ, ਆਉਣ ਵਾਲੀ ਨਸਲਾਂ ਨੂੰ ਖਰਾਬ ਕਰੀ ਜਾਂਦੀ ਹੈ, ਠੀਕ ਹੈ ਸਰ। ਸਾਨੂੰ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਹੈ ਕਿ ਇਹ ਸਾਡਾ ਇਹਦੇ ਨਾਲ ਕੋਈ ਰੋਲਾ ਨਹੀਂ ਹੈਗਾ, ਠੀਕ ਹੈ, ਰਵੇ ਜੇ ਮਰਜ਼ੀ ਖੁਸ਼ੀ ਰਹੇ। ਹਰ ਇੱਕ ਬੰਦਾ ਆਪਦੀ ਦਸ ਨੌ ਦੀ ਕਿਰਤ ਕਮਾਈ ਕਰਕੇ ਰੋਟੀ ਖਾਂਦਾ ਹੈ, ਠੀਕ ਹੈ ਜੀ, ਬਟ ਇਹ ਨਹੀਂ ਹੈਗਾ ਕਿ ਵੀ ਨਸ਼ਾ ਵੇਚ ਕੇ ਕੋਈ ਰੋਟੀ ਖਾਊਗਾ।
ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।